ਸਰਟੀਫਿਕੇਟ ਜਿਹਾ ਤਿਆਰ ਕਰਾਉਣਾ, ਕਹਿੰਦਾ ਚੱਲੀਏ ਯਾਰ। ਮੈਂ 2 ਰੁਪਏ ਦੇ ਕੇ ਆਪਾਂ ਹੁਣ ਕਰਾ ਲੈਣੇ, ਕਿੱਡੀ ਗੱਲ ਆ। ਕਹਿੰਦਾ ਯਾਰ ਆਪਾਂ ਪੜ੍ਹੇ ਲਿਖੇ, ਆਪਾਂ ਤੋਂ ਕਿਹੜਾ ਮੰਗ ਲੂ ਰੁਪਏ। ਉਹ ਮੈਂ ਕਿਹਾ ਮੰਗਦਾ ਕੋਈ ਨਹੀਂ, ਕਚਹਿਰੀ ਦੇ ਅਸੂਲ ਆ, ਦੇਣੇ ਪੈਂਦੇ ਹੁੰਦੇ ਨੇ। ਕਹਿੰਦਾ ਯਾਰ ਬੌਲ ਕੁੱਟੀ ਜਾਂਦਾ, ਕਹਿੰਦਾ ਤੂੰ ਤਾਂ, ਕਹਿੰਦਾ ਮੇਰਾ 5 ਮਿੰਟਾਂ ਦਾ ਕੰਮ ਆ। ਮੈਂ ਕਿਹਾ ਚੱਲ। ਪਹਿਲੇ ਦਿਨ ਤਾਂ ਭਾਈ ਅਸੀਂ ਪਤਾ ਕਰਨ ਗਏ ਵੀ ਕਿਹੜੇ ਕਾਗਜ਼ ਪੱਤਰ ਲੱਗਣਗੇ। ਅਗਲੇ ਦਿਨ ਸਾਰੀ ਫਾਈਲ ਫੂਲ ਤਿਆਰ ਕਰਾ ਕੇ ਜੋ ਘੰਟੇ ਕੁ ਬਾਅਦ ਸਾਡੀ ਕਲਰਕ ਸਾਹਿਬ ਕੋਲੇ ਵਾਰੀ ਆਈ, ਕਹਿੰਦੇ ਭਾਈ ਫਾਈਲ ਤਾਂ ਓਕੇ ਪਰ ਨੰਬਰਦਾਰ ਦੀ ਮੋਹਰ ਰਹਿ ਗਈ। ਯਾਰ ਕੱਲ੍ਹ ਨੂੰ ਆ ਜਾਓ ਸਵੇਰੇ, ਕਹਿੰਦੇ ਉਦੋਂ ਤਾਂ ਭੀੜ ਬਹੁਤ ਹੋ ਜੂ। ਅਗਲੇ ਦਿਨ ਅਸੀਂ ਨੰਬਰਦਾਰ ਦੀ ਮੋਹਰ ਲਵਾ ਕੇ 2.5 ਘੰਟਿਆਂ ਬਾਅਦ ਸਾਡੀ ਫੇਰ ਵਾਰੀ ਆਈ ਕਲਰਕ ਸਾਹਿਬ ਕੋਲੇ। ਕਹਿੰਦਾ ਬਾਈ ਜਮਾ ਫਿੱਟ ਆ ਕੰਮ, ਫਾਈਲ ਧਰ ਦਿਓ, ਸਾਹਿਬ ਛੁੱਟੀ ਤੇ ਨੇ ਅੱਜ, ਕੱਲ੍ਹ ਨੂੰ ਆ ਜਿਓ। ਅਗਲੇ ਦਿਨ ਫੇਰ ਵਗ ਗਏ ਅਸੀਂ। ਤੀਜੇ ਦਿਨ ਪਤੰਦਰ ਆਪ ਛੁੱਟੀ ਤੇ, ਦੂਜਾ ਕਲਰਕ ਬੋਲਦਾ, ਕਹਿੰਦਾ ਬਈ ਮੈਨੂੰ ਉਹਦੇ ਕੰਮ ਦਾ ਕੋਈ ਭੇਤ ਨਹੀਂ, ਕਹਿੰਦਾ ਸੋਮਵਾਰ ਨੂੰ ਆਇਓ ਤੁਸੀਂ। ਸੋਮਵਾਰ ਨੂੰ ਗਏ, ਇਦੋਂ ਵੱਡੀ ਫੇਰ ਲਾਈਨ ਲੱਗ ਪਈ। 4 ਘੰਟਿਆਂ ਬਾਅਦ ਜਦੋਂ ਵਾਰੀ ਆਈ, ਕਹਿੰਦਾ ਬਾਈ ਤੁਹਾਡੇ ਸਾਹਮਣੇ ਯਾਰ 100-150 ਫਾਈਲ ਪਈ ਆ, ਕਹਿੰਦਾ ਹੁਣ ਮੈਂ ਕਿਹਦੇ ਕਿਹਦੇ ਸਾਈਨ ਕਰਾਈ ਜਾਵਾਂ। ਕਹਿੰਦਾ ਜਾਂ ਤੁਸੀਂ 3 ਵਜੇ ਤੱਕ ਬੈਠੇ ਰਹੋ, ਨਹੀਂ ਕਹਿੰਦਾ ਸਵੇਰੇ ਆ ਜਾਓ। ਮੇਰਾ ਮਿੱਤਰ ਮੇਰੇ ਕੂਹਣੀ ਮਾਰ ਕੇ ਬੋਲਦਾ, ਕਹਿੰਦਾ ਪੈਸੇ ਦੇ ਦਈਏ? ਮੈਂ ਉਹਨੇ ਕਿਹੜਾ ਮੰਗੇ ਨੇ। ਕਹਿੰਦਾ ਬਾਈ ਕਚਹਿਰੀ ਦੇ ਅਸੂਲ ਨੇ। ਮੈਂ ਕਿਹਾ ਜਾ ਦਿਆ 500 ਰੁਪਏ ਦਾ ਨੋਟ। ਸਾਈਡ ਤੋਂ ਜਾ ਕੇ 500 ਦਾ ਨੋਟ ਫਾਈਲ ਥੱਲੇ ਧਰਤਾ। ਕਹਿੰਦਾ ਜੀ ਚਾਹ ਪਾਣੀ? ਕਹਿੰਦਾ ਚਾਹ ਪਾਣੀ ਤਾਂ ਅੱਗੇ ਸੀ, ਮੈਂ ਤੁਹਾਡੀ ਫਾਈਲ ਦੇਖਦਾ ਇੱਕ ਮਿੰਟ। ਆਹ ਚੱਕ, ਕਹਿੰਦਾ ਸਾਹਿਬ ਨੇ ਤਾਂ ਸਾਈਨ ਕੀਤੇ ਪਏ, ਪਤਾ ਨਹੀਂ ਕਿਹੜੇ ਵੇਲੇ ਕਰਕੇ। ਕਹਿੰਦਾ ਬਾਕੀ ਕਹਿੰਦਾ ਕੋਈ ਗੱਲ ਨਹੀਂ, ਮਾਰ ਲਿਆ ਕਰੋ, ਕਹਿੰਦਾ ਗੇੜਾ, ਮੈਂ ਇੱਥੇ ਹੀ ਹੁੰਨਾ। ਮੈਂ ਕਿਹਾ ਕਿਉਂ, ਤੇਰੀ ਭੂਆ ਦਾ ਘਰ ਨਹੀਂ? ਮੈਂ ਕਿਹਾ ਕਚਹਿਰੀਆਂ ਨੇ, ਸਾਰੀ ਉਮਰ ਹੀ ਲੰਘ ਗਈ ਇੱਥੇ।